ਪਹਿਲੀ ਗੱਲ ਤਾਂ ਵੀ ਸੁਣ ਲਾ ਸਰਕਾਰ, ਇੱਕ ਗੱਲ ਸੁਣ ਲਓ, ਪਹਿਲਾਂ ਦੱਸਤਾ ਸੀ ਸਤਨਾਮ ਚੰਦਰ ਨੇ ਵੀ ਪ੍ਰਚਾਰਕ ਹੁੰਦੇ ਨੇ ਗੁਰੂ ਘਰ ਦੇ ਕੂਕਰ, ਜਿਹੜੇ ਪਾਸਿਓਂ ਵੀ ਗੁਰੂਦਰ ਨੂੰ ਸੰਨ ਲੱਗੇ ਜਾਂ ਕੋਈ ਗਲਤ ਹੋਵੇ ਸਾਡਾ ਅਸੀਂ ਉਸੀ, ਜੇ ਸਾਡੀ ਗੱਲ ਜਿਹਨੂੰ ਲੱਗ ਜਾਂਦੀ ਆ ਸਾਨੂੰ ਦੂਜੀ ਪਾਰਟੀ ਵਾਲੇ ਕਹਿਣ ਲੱਗ ਜਾਂਦੇ ਆ ਕਿ ਮੰਨ ਲਓ ਸਾਡੀ ਕੋਈ ਗੱਲ ਬਾਦਲ ਸਰਕਾਰ ਤੇ ਲੱਗ ਗਈ ਤਾਂ ਸਾਨੂੰ ਕਹਿਣਗੇ ਕਾਂਗਰਸੀ ਹੈ। ਜੇ ਸਾਡਾ ਕੋਈ ਤੀਰ ਕਾਂਗਰਸੀਆਂ ਦੇ ਗਿੱਟਿਆਂ 'ਚ ਜਾ ਵੱਜਿਆ ਫਿਰ ਕਹਿੰਦੇ ਆਮ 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 ਆਦਮੀ ਪਾਰਟੀ ਵਾਲੇ ਆ। ਜੇ ਸਾਡਾ ਕੋਈ ਵਚਨ ਆਮ ਆਦਮੀ ਪਾਰਟੀ ਦੇ ਵਾਲਿਆਂ ਦੇ ਗਿੱਟਿਆਂ ਤੇ ਵੱਜਿਆ ਫਿਰ ਕਹਿਣਗੇ ਦੁਬਾਰਾ ਕਾਂਗਰਸ ਰਲ ਗਿਆ ਲੱਗਦਾ ਹੈ। ਬੋਲੋ ਸਤਨਾਮ। ਸਾਡੀਆਂ ਪਾਰਟੀਆਂ ਘਰੇ ਬੈਠੀ ਬਦਲੀ ਜਾਂਦੇ ਰਹਿੰਦੇ ਆ। ਇੱਦਾਂ ਹੀ ਹੁੰਦਾ ਨਾ ਕਿ ਪ੍ਰਚਾਰਕ ਤਾਂ ਪ੍ਰਚਾਰਕ ਹੈ, ਅਸੀਂ ਤਾਂ ਸੱਚੀ ਗੱਲ ਕਰਨੀ ਹੈ, ਗੱਲ ਖਤਮ। ਪ੍ਰਚਾਰਕ ਨੇ ਪ੍ਰਚਾਰਕ ਨੇ ਸੱਚੀ ਗੱਲ ਕਰਨੀ ਹੁੰਦੀ ਹੈ। ਚਲੋ ਹੁਣ ਗੱਲਾਂ ਹੁਣ ਦੀ ਸਰਕਾਰ ਨਾਲ ਹੀ ਹੋਣਗੀਆਂ ਫਿਰ, ਇਹ ਤਾਂ ਹੁਣ ਪਹਿਲਾਂ ਵਾਲੀਆਂ ਨਾਲ ਕਰੀ ਚੱਲੀਏ। ਜਿੱਥੋਂ ਤੱਕ ਸੀ ਬੇਅਦਬੀ ਦਾ ਸਵਾਲ, ਇੱਕ ਪ੍ਰਸ਼ਨ ਕਰਦੇ ਆ ਬਹੁਤ, ਮੈਂ ਦੱਸ ਦੇਵਾਂ। ਕਹਿੰਦੇ ਜੀ ਇਸੇ ਬੇਅਦਬੀ ਦੀ ਗੱਲ ਕਾਹਤੋਂ ਚੱਲਦੀ ਹੈ, ਬੇਅਦਬੀਆਂ ਹੋਰ ਵੀ ਹੁੰਦੀਆਂ ਹੋਈਆਂ। ਪਹਿਲੀ ਗੱਲ ਤਾਂ ਜਿਹੜੀਆਂ ਹੋਰ ਬੇਅਦਬੀਆਂ ਲਗਭਗ ਨਾਲ ਦੀ ਨਾਲ ਫੜੀ ਗਏ ਸੀਸੀਟੀਵੀ ਕੈਮਰੇ ਰਾਹੀਂ, ਕੋਈ ਇੱਕ ਦਿਨ ਬਾਅਦ ਹੋਰ ਸਾਰਾ। ਇੱਕੋ ਇੱਕ ਬੇਅਦਬੀ ਸੀ ਜਿਹੜੀ ਕਿ ਚੈਲੰਜ ਕਰਕੇ ਹੋਈ ਸੀ। ਚੈਲੰਜ ਕੀਤਾ ਸੀ ਨਾ ਪਹਿਲਾਂ, ਚੈਲੰਜ ਕਰਦੇ ਇਸ਼ਤਿਹਾਰ ਲੱਗੇ ਸੀ ਨਾ ਕੰਧਾਂ ਦੇ ਉੱਤੇ। ਹਾਂਜੀ, ਸੋ ਤਾਂ ਫਿਰ ਨਿਆਣਾ ਮਿਲਿਆ, ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੈ, ਮੈਂ ਉਹ ਸਾਰਾ ਕੁਝ ਹੋਰ ਰਿਪੀਟ ਨਾ ਕਰਾਂ, ਸਮਾਂ ਵੀ ਨਹੀਂ ਹੋਣਾ। ਤਾਂ ਫਿਰ ਸਮਾਂ ਪਾ ਕੇ ਕੀ ਹੋਇਆ ਵੀ ਬਾਦਲ ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪਿਆ, ਕੋਈ ਸ਼ੱਕ ਨਹੀਂ, ਭੁਗਤ ਲਿਆ ਉਹਨਾਂ ਨੇ, ਪਿਆ ਨਾ। ਅੱਛਾ, ਉਸ ਤੋਂ ਬਾਅਦ ਆ ਗਿਆ ਕੈਪਟਨ ਅਮਰਿੰਦਰ ਸਿੰਘ, ਆ ਗਿਆ ਨਾ। ਕੀ ਕੀਤਾ ਸੀ? ਗੁਟਕੇ ਨੂੰ ਇੱਥੇ ਲਾਇਆ ਸੀ ਨਾ, ਕਿੱਧਰ ਨੂੰ ਮੂੰਹ ਕਰਕੇ, ਤਖਤ ਦਮਦਮਾ ਸਾਹਿਬ ਨੂੰ ਮੂੰਹ ਕਰਕੇ ਲਾਇਆ ਸੀ ਨਾ। ਹਾਂਜੀ, ਇੱਧਰ ਨੂੰ ਗੁਟਕਾ ਲਾ ਕੇ, ਇੱਕ ਤਾਂ ਉਹਦੀ ਸਹੁੰ ਭਾਵ ਦਾ, ਸਹੁੰ ਦਾ ਭਾਵ ਨਸ਼ੇ ਇੱਕ ਤਾਂ ਖਤਮ ਕਰਨ ਦਾ ਤੇ ਇੱਕ ਬੇਅਦਬੀ ਦੇ ਇਨਸਾਫ ਦਾ, ਠੀਕ ਹੈ। ਉਹ ਨਿਆਂ ਨਾ ਦੇ ਸਕੇ ਤੇ ਕੈਪਟਨ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਕਿ ਨਾ ਭੁਗਤਣਾ ਪਿਆ ਨਾ, ਜ਼ੀਰੋ ਹੋਇਆ। ਉਸ ਤੋਂ ਬਾਅਦ ਆ ਗਿਆ ਫਿਰ kejriwal, ਆ ਹੁਣ ਵਾਲੀ ਸਰਕਾਰ ਸਮਾਰ ਕੇ ਰਿਕਾਰਡਿੰਗ ਕਰ ਲਓ। kejriwal ਇਹ ਕਹਿੰਦਾ ਸੀ ਵੀ ਚੌਵੀ ਘੰਟੇ ਇਨਸਾਫ ਦੇਵਾਂਗੇ। ਇਹਦਾ ਮਤਲਬ ਇਹ ਵੀ ਉਹਨਾਂ ਚੋਂ ਹੀ ਆ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਕੈਸ਼ ਕਰਨ ਵਾਲੇ ਲੀਡਰਾਂ ਚੋਂ, ਵੀ ਹੁਣ ਹਰਟਡ ਹੋਈਆਂ ਹੋਈਆਂ ਸਿੱਖਾਂ ਦੀਆਂ ਭਾਵਨਾਵਾਂ। ਇਹਨੇ ਕੀ ਕਿਹਾ ਸੀ? ਕਹਿੰਦੇ ਚੌਵੀ ਘੰਟਿਆਂ ਇਨਸਾਫ ਦੇਵਾਂਗੇ। ਚੌਵੀ ਘੰਟਿਆਂ ਦੇ ਵਿੱਚ ਕਿਹਾ ਸੀ ਨਾ, ਦੱਸ ਦਿਓ ਭਾਈ ਫਰਕ ਤਾਂ ਨਹੀਂ ਕੋਈ। ਤੇ ਕਿੰਨੇ ਚੌਵੀ ਘੰਟੇ ਲੰਘ ਗਏ, ਕਿੰਨੇ ਚੌਵੀ ਘੰਟੇ ਲੰਘ ਗਏ? ਤੇ ਜੇ ਇਹ ਖਮਿਆਜਾ ਬਾਦਲ ਸਰਕਾਰ ਨੂੰ ਭੁਗਤਣਾ ਪਿਆ, ਬਾਅਦ ਵਿੱਚ ਕੈਪਟਨ ਨੂੰ ਭੁਗਤਣਾ ਪਿਆ, ਤੇ ਕੀ ਸੋਚਦੇ ਆ ਫਿਰ ਵੀ kejriwal ਨੂੰ ਕਿਉਂ ਨਹੀਂ ਭੁਗਤਣਾ ਪਊਗਾ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
kejriwal ਨੂੰ ਨਹੀਂ ਭੁਗਤਣਾ ਪਊ? ਇਹ ਰੱਬੀ ਕਾਨੂੰਨ ਤਾਂ ਸਾਰਿਆਂ ਤੇ ਚੱਲਦਾ ਹੈ। ਮੇਰਾ ਖਿਆਲ ਤਾਂ ਭੁਗਤਣਾ ਪੈਣਾ ਹੈ, ਖਿਆਲ ਆ ਮੇਰਾ, ਮਾਲਕ ਜਾਣੇ।
ਹਾਂਜੀ, ਸੋ ਇਹ ਜਿਹੜੇ ਮਤਲਬ ਕਹਿ ਲਓ ਭਗੌੜੇ, ਉਹ ਫੜੇ ਹੀ ਨਹੀਂ। ਹਰਸ਼ ਧੂਰੀ ਤੇ ਉਹ ਕਿਹੜਾ ਨਾਂ ਨੂੰ ਜੀ ਭੁੱਲ ਜਾਂਦੇ ਆ, ਸੰਦੀਪ ਬਰੇਟਾ, ਇਦਾਂ ਇੱਕ ਫੜਿਆ ਸੀ ਇਹਨਾਂ ਦਾ, ਕਿਹੜਾ ਸੀ ਉਹ ਪ੍ਰਦੀਪ ਕਲੇਰ, ਉਹ ਵੀ ਛੱਡਤਾ। ਉਹ ਤੇ ਉਹ ਜਿਹੜੇ ਨਾਲ ਦੇ ਉਹਨੂੰ ਪਤਾ ਹੀ ਹੋ ਕਿੱਥੇ ਆ, ਉਹ ਦੋ ਤੋਂ ਗ੍ਰਿਫਤਾਰ ਨਹੀਂ ਕਰਵਾਏ ਵੀ ਘੱਟੋ ਘੱਟ ਇਹਦੇ ਰਾਹੀਂ ਤਾਂ ਕਰੋ ਉਹਨੂੰ। ਤੇ ਉਹਨੇ ਨਾਂ ਲਿਆ ਸੀਗਾ ਪ੍ਰਦੀਪ ਕਲੇਰ ਨੇ ਹਨੀਪ੍ਰੀਤ ਦਾ ਤੇ ਸੌਦੇ ਸਾਹਿਬ ਦਾ ਲਿਆ ਸੀ ਨਾ ਨਾਂ, ਉਹ ਉਹ ਲਿਆ ਕੇ ਉਹਦੀ ਪੁੱਛਗਿੱਛ ਕੀਤੀ ਨਹੀਂ। ਹੁਣ ਵਾਲੀ ਸਰਕਾਰ ਨੂੰ ਪੁੱਛਦੇ ਆ, ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਪੁੱਛਗਿੱਛ ਕੋਈ ਕੀਤੀ ਵੀ ਨਹੀਂ, ਕੀ ਕਾਰ ਗੱਲ ਕੀ ਹੈ, ਇਨਸਾਫ ਤਾਂ ਕਿਹੜੇ ਹੋਣੇ ਆ। ਕਿ ਕਿੰਨੇ ਮੇਰਾ ਖਿਆਲ ਤਾਂ ਡੇਢ ਸਾਲ ਲੰਘ ਗਿਆ ਸਮਾਂ ਕਿ ਵੱਧ ਲੰਘ ਗਿਆ ਸੀਗਾ। ਸੌਦੇ ਵਾਲੇ ਤੇ ਕੇਸ ਚਲਾਉਣ ਦੀ ਵੀ ਲਾ ਰੱਖ ਪਾਬੰਦੀ ਲਾ ਲਾ ਰੱਖੀ ਸੀ। ਇਹ ਚੀਜ਼ਾਂ ਕੋਈ ਚੰਗੇ ਵਕੀਲ ਕਰਕੇ ਕੋਈ ਕੇਸ ਦਾਖਲ ਨਹੀਂ ਕੀਤਾ। ਭਾਵੇਂ ਕਿ ਕੋਈ ਡੇਰੇਦਾਰ ਦੇ ਭਗੌੜੇ ਆ, ਇਕੱਲੇ ਡੇਰੇਦਾਰ ਦੇ ਬੇਅਦਬੀ ਦੇ ਭਗੌੜੇ ਨਹੀਂ, ਬੰਬ ਧਮਾਕੇ ਵਾਲੇ ਭਗੌੜੇ। ਅੱਜ ਤੱਕ ਨਾ ਇੰਟੈਲੀਜੈਂਸੀ ਨੂੰ ਲੱਭੇ ਉਹ ਭਗੌੜੇ। ਬੰਬ ਧਮਾਕੇ ਗੱਡੀ ਤਿਆਰ ਹੋ ਕੇ ਸੌਦੇ ਵਾਲੇ ਦੇ ਡੇਰੇ ਚੋਂ ਆਈ ਸੀ ਤੇ ਮੌੜ ਬੰਬ ਧਮਾਕਾ ਹੋਇਆ ਸੀ, ਕਿੰਨੇ ਬੱਚੇ ਮਾਰੇ ਗਏ, ਕਿੰਨੇ ਜ਼ਖਮੀ ਹੋਏ, ਕਿੰਨਾ ਕੁਝ ਹੋਇਆ ਸੀ ਨਾ। ਉਹ ਬੰਬ ਧਮਾਕਾ ਕੱਢਣ ਦੀ ਕੱਢਣ 'ਚ ਹੀ ਨਹੀਂ ਆਉਂਦੇ। ਸਿੱਖ ਕਿਸੇ ਪਾਸੇ ਬਿਲਕੁਲ ਸ਼ਾਮਲ ਹੀ ਨਾ ਹੋਵੇ, ਬਿਨਾਂ ਗੱਲ ਤੋਂ ਹੀ ਬਦਨ ਬਦਨਾਮ ਕਰਨ ਤੇ ਰਹਿੰਦੇ। ਉਹ ਡੇਰੇ ਵਾਲੇ ਕਿਉਂ ਕੋਈ ਡੇਰੇ ਵਾਲੇ ਆ ਫਿਰ ਉਹ ਹੁਣ ਮੌੜ ਬੰਬ ਧਮਾਕੇ ਵਾਲੇ ਕਾਤੇ ਨਹੀਂ ਫੜੇ ਗਏ ਹੁਣ ਤੱਕ? ਤੇ ਹੁਣ ਵਾਲੀ ਸਰਕਾਰ ਨੂੰ ਪੁੱਛਦੇ ਜੀ, ਪਹਿਲਾਂ ਵਾਲੇ ਨਹੀਂ ਫੜੇ, ਤੁਸੀਂ ਕਿਹੜਾ ਫੜ ਲਏ? ਕੀ ਗੱਲ ਉਹ ਕਾਹਤੋਂ ਨਹੀਂ ਪਕੜੇ ਗਏ ਅੱਜ ਤੱਕ? ਉਹ ਮੌੜ ਬੰਬ ਧਮਾਕੇ ਵਾਲੇ ਵੀ ਭਗੌੜੇ ਤਾਂ ਤੇ ਬੇਅਦਬੀ ਵਾਲੇ ਵੀ ਭਗੌੜੇ, ਉਹ ਵੀ ਨਹੀਂ ਲੱਭੇ ਕਹਿੰਦੇ, ਉਹ ਵੀ ਨਹੀਂ ਥਿਆਏ ਕਹਿੰਦੇ, ਉਹ ਵੀ ਨਹੀਂ ਲੱਭੇ। ਕਮਾਲ ਹੋ ਗਈ, ਇਹ ਕਿੱਦਾਂ ਹੋਇਆ? ਸੋ ਮੈਨੂੰ ਤਾਂ ਲੱਗਦਾ ਨਹੀਂ ਹੁਣ ਸਾਲ 'ਚ ਤਾਂ ਕੀ ਰੰਗ ਲਾਉਣਾ, ਚਾਰ ਸਾਲ ਲੰਘ ਗਏ। ਚਲੋ ਜੇ ਹੁੰਦੀ ਹੈ ਤਾਂ ਕੋਸ਼ਿਸ਼ ਕਰ ਲਓ, ਕਰ ਲਓ ਕੋਸ਼ਿਸ਼। ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਰਾਜਨੀਤੀ ਇਹ ਨਹੀਂ ਚੱਲਣੀ। ਹਰਟਡ ਹੋਈਆਂ ਭਾਵਨਾ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਨੀ, ਇਹ ਨਹੀਂ, ਇਹ ਨਹੀਂ ਹੋਣਾ, ਇਹ ਨਹੀਂ ਹੋਣਾ। ਇਸ ਕਰਕੇ ਇਸ ਕਰਕੇ ਇਹੀ ਲੱਗਦਾ ਵੀ ਤੁਸੀਂ ਵੀ ਜਿਸ ਤਰ੍ਹਾਂ ਦੂਜੇ ਕਰਦੇ ਆ ਉਦਾਂ ਹੀ ਤੁਸੀਂ ਕੀਤਾ ਹੈ, ਉਦੋਂ ਹੀ ਤੁਸੀਂ ਲਾਰਾ ਲਾਇਆ। ਚਲੋ ਇਹ ਸਾਡੀ ਹੁਣ ਦੀ ਸਰਕਾਰ ਨਾਲ ਗੱਲ ਹੈ ਜੀ, ਇਹ ਸਪਸ਼ਟ ਸਿੱਧੀ ਗੋਲ ਮੋਲ ਨਹੀਂ ਮੈਂ ਗੱਲ ਕਰਦਾ ਹੁੰਦਾ। ਆਮ ਆਦਮੀ ਪਾਰਟੀ ਤਾਂ ਹੁਣ ਤਾਂ ਖਾਸ ਬਣਦੀ ਜਾਂਦੀ ਹੈ, ਖੈਰ ਹੁਣ ਤਾਂ ਖਾਸ ਬਣਦੀ ਜਾਂਦੀ ਹੈ। ਪਿੱਛੇ ਤੁਹਾਨੂੰ ਪਤਾ ਹੀ ਹੈ ਇੱਕ ਆਮ ਆਦਮੀ ਹੋਰ ਬਰਨਾਲੇ ਤੋਂ, ਆਮ ਆਦਮੀ ਬਸ ਆਮ ਹੀ ਆਦਮੀ ਸੀ ਜਿਹੜਾ ਬਣਾਤਾ। ਹਾਂਜੀ, ਰਾਜ ਸਭਾ ਦੀ ਮੈਂਬਰੀਆਂ ਆਮ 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 ਆਦਮੀ ਨੂੰ ਦਿੱਤੀਆਂ ਸਾਰੀਆਂ, ਹੋਰ ਮਤਲਬ ਪਾਰਟੀ ਆਮ ਹੈ ਨਾ। ਚਲੋ ਰਹੋ ਵਿਚਾਰ। ਤੇ।